ਪੰਜਾਬ ਭਰ ਵਿੱਚ ਡੇਂਗੂ ਅਤੇ ਮਲੇਰੀਆ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਹੁਣ ਲੁਧਿਆਣਾ ਵਿੱਚ ਵੀ ਡੇਂਗੂ ਦੇ ਮਰੀਜ਼ ਬਹੁਤ ਜ਼ਿਆਦਾ ਹੋ ਗਏ ਨੇ। ਡੇਂਗੂ ਦੇ ਮਾਮਲੇ ਦੇ ਵਿੱਚ ਇਸ ਵਕਤ ਪਟਿਆਲਾ ਸਭ ਤੋਂ ਉੱਪਰ ਹੈ। ਪਟਿਆਲਾ ਵਿੱਚ 300 ਤੋਂ ਵੱਧ ਲੋਕ ਡੇਂਗੂ ਤੋਂ ਪ੍ਰਭਾਵਿਤ ਨੇ। ਉੱਥੇ ਹੀ ਲੁਧਿਆਣਾ ਦੂਸਰੇ ਨੰਬਰ ਤੇ ਹੈ। ਇਸ ਵੇਲੇ ਲੁਧਿਆਣਾ ਦੇ ਵਿੱਚ 290 ਲੋਕ ਡੇਂਗੂ ਤੋਂ ਪ੍ਰਭਾਵਿਤ ਨੇ। ਡੇਂਗੂ ਦੇ ਲਗਾਤਾਰ ਵੱਧ ਰਹੇ ਮਾਮਲੇ ਜਿੱਥੇ ਚਿੰਤਾ ਦਾ ਵਿਸ਼ਾ ਨੇ, ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਵੱਧ ਰਹੇ ਡੇਂਗੂ ਅਤੇ ਮਲੇਰੀਏ ਦੇ ਮਾਮਲਿਆਂ ਉੱਪਰ ਕਾਬੂ ਪਾਇਆ ਜਾ ਸਕੇ। ਇਸ ਸਬੰਧ ਵਿੱਚ ਲੁਧਿਆਣਾ ਦੇ ਜ਼ਿਲ੍ਹਾ ਸਿਹਤ ਆਫੀਸਰ ਰਮਨਦੀਪ ਕੌਰ ਆਹਲੂਵਾਲੀਆ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਲੁਧਿਆਣਾ ਵਿੱਚ ਡੇਂਗੂ ਦੇ ਮਰੀਜ਼ਾਂ ਦਾ ਅੰਕੜਾ 200 ਤੋਂ ਉੱਪਰ ਹੋ ਚੁੱਕਿਆ ਹੈ ਤੇ ਮਲੇਰੀਏ ਦੇ ਮਰੀਜ਼ਾਂ ਦੀ ਗਿਣਤੀ 110 ਤੱਕ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਲੋਕ ਆਪਣੇ ਘਰਾਂ ਵਿੱਚ ਸਫਾਈ ਰੱਖਣ, ਘਰਾਂ ਵਿੱਚ ਸਾਫ਼ ਪਾਣੀ ਖੜ੍ਹਾ ਨਾ ਰਹਿਣ ਦੇਣ, ਕਿਉਂਕਿ ਡੇਂਗੂ ਦਾ ਮੱਛਰ ਸਾਫ਼ ਪਾਣੀ ਤੇ ਹੀ ਪਨਪਦਾ ਹੈ। ਉਹਨਾਂ ਦੱਸਿਆ ਹੈ ਕਿ ਸ਼ਹਿਰੀ ਖੇਤਰ ਤੋਂ ਵੱਡੀ ਗਿਣਤੀ ਵਿੱਚ ਮਰੀਜ਼ ਆ ਰਹੇ ਨੇ। ਉਹਨਾਂ ਲੋਕਾਂ ਨੂੰ ਜਾਗਰੂਕ ਹੋਣ ਦੀ ਅਪੀਲ ਕੀਤੀ ਹੈ। ਇਸ ਵੇਲੇ ਜ਼ਿਲ੍ਹਾ ਸਿਹਤ ਆਫੀਸਰ ਰਮਨਦੀਪ ਕੌਰ ਆਹਲੂਵਾਲੀਆ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਜਿਹੜਾ ਸਾਨੂੰ ਅੱਜ ਤੱਕ ਦਾ ਡਾਟਾ ਆਇਆ ਤੇ ਇਸ ਤੇ ਸਾਡੇ ਹੁਣ ਤੱਕ ਪੂਰੇ ਸਾਲ ਦੇ ਲੈ ਕੇ 290 ਕੇਸਿਸ ਹੋ ਗਏ ਆ ਅੱਜ ਦੇ ਵਿੱਚ ਪਾ ਕੇ ਡੇਂਗੀ ਦੇ, ਔਰ 110 ਦੇ ਲਗਭਗ ਆਪਣੇ ਮਲੇਰੀਆ ਦੇ ਕੇਸਿਸ ਹੈ। ਬਸ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਦੇਖੋ, ਸਭ ਤੋਂ ਜ਼ਿਆਦਾ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਬਾਰ-ਬਾਰ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਵੀ ਔਰ ਵੈਸੇ ਵੀ ਆਪਣੇ ਜਿਹੜੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਔਰ ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹਦੀ ਪ੍ਰੀਕੋਸ਼ਨਸ ਹੈ ਉਹ ਆਪਣੀ ਲੈਣ। ਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਮੱਛਰ ਹੁੰਦਾ ਹੈ, ਜਿਹੜਾ ਡੇਂਗੂ ਫੈਲਾਉਂਦਾ ਹੈ, ਇਹ ਸਵੇਰ ਵੇਲੇ ਔਰ ਸ਼ਾਮ ਨੂੰ, ਮਤਲਬ ਸਨਰਾਈਜ਼ ਐਂਡ ਸਨਸੈਟ ਦੇ ਟਾਈਮ ਤੇ ਕੱਟਦਾ ਹੈ। ਤੇ ਜੇ ਇਸ ਟਾਈਮ ਤੇ ਆਪਾਂ ਕਿਤੇ ਬਾਹਰ ਜਾ ਰਹੇ ਹਾਂ ਤੇ ਆਪਣੇ ਪੂਰੀ ਕਵਰ ਕਰੇ ਆਪਣੇ ਆਪ ਨੂੰ ਔਰ ਫੁੱਲ ਸਲੀਵਸ ਦੀ ਸ਼ਰਟ, ਪੈਂਟ, ਸੌਕਸ ਵਗੈਰਾ ਪਾ ਕੇ ਜਾਣ, ਔਰ ਜੇ ਹੋਰ ਲੈ ਸਕਦੇ ਪ੍ਰੀਕੌਸ਼ਨ ਤੇ ਮੋਸਕੀਟੋ ਰਿਪੈਲੈਂਟ ਵੀ ਲਗਾ ਲੈਣ, ਔਰ ਰਾਤ ਨੂੰ ਮੱਛਰਦਾਨੀਆਂ ਦਾ ਜਿੱਥੇ ਮੱਛਰ ਹੈਗੇ ਆ, ਮੋਸਕੀਟੋ ਨੈਟਸ ਵਗੈਰਾ ਇਹਨਾਂ ਨੂੰ ਯੂਜ਼ ਕਰ ਸਕਦੇ ਆ। ਤੇ ਆਪਣੇ ਘਰਾਂ 'ਚ ਪਾਣੀ ਨਾ ਖੜ੍ਹੇ ਹੋਣ ਦੇਣ। ਇਹ ਜਿਹੜਾ ਡੇਂਗੂ ਦਾ ਮੱਛਰ ਹੈ, ਸਾਫ਼ ਪਾਣੀ 'ਚ ਹੁੰਦਾ ਹੈ। ਜਿੱਥੇ ਵੀ ਕਿਤੇ ਕੋਈ ਪਾਣੀ ਖੜ੍ਹਾ ਹੈ, ਕੋਈ ਕੂਲਰ ਜੇ ਕੋਈ ਯੂਜ਼ ਕਰ ਰਿਹਾ ਹੈ ਜਾਂ ਫਰਿੱਜ ਵਾਲੀ ਟਰੇ ਹੈ ਜਾਂ ਛੱਤ ਤੇ ਕਿਤੇ ਕੋਈ ਸਮਾਨ ਪਿਆ ਹੁੰਦਾ, ਟਾਇਰ ਵਗੈਰਾ ਪੁਰਾਣੇ ਜਾਂ ਆਪਣੇ ਫਲਾਵਰ ਪੌਟਸ, ਉਹਨਾਂ ਦੇ ਨੀਚੇ ਜਿਹੜੀ ਟਰੇ ਹੁੰਦੀ ਹੈ ਉਸ 'ਚ ਅਕਸਰ ਪਾਣੀ ਮਿਲਦਾ। ਔਰ ਕਿ ਵੀ ਕਿਤੇ ਵੀ ਪਾਣੀ ਨਾ ਖੜ੍ਹੇ ਹੋਣ ਦੇਣ, ਕਿ ਵੀ ਇਹ ਜ਼ਰੂਰ ਪਾਣੀ ਜ਼ਰੂਰ ਡਰੇਨ ਕਰਨ। ਜੇ ਲੋਕੀ ਅਵੇਅਰ ਹੋਣਗੇ, ਇਹ ਸਾਰੀ ਪ੍ਰੀਕੋਸ਼ਨਸ ਲੈਣਗੇ ਤੇ ਆਪਣੇ ਕੇਸਿਸ ਜਿਹੜੇ ਆ ਆਟੋਮੈਟਿਕਲੀ ਨਹੀਂ ਵਧਣਗੇ, ਘੱਟ ਜਾਣਗੇ। ਹਾਂਜੀ।
ਮੈਮ, ਕਿਹੜੇ ਏਰੀਏ ਜਿਹੜੇ ਨੇ ਹੌਟਸਪੌਟ ਪਾਏ ਗਏ ਨੇ ਕੀ?
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਕਿ ਟ੍ਰੈਂਡ ਹੈ ਆਪਣਾ, ਜਿਹੜਾ ਕਿ ਅਸਲੀ ਜਿਹਨੂੰ ਆਪਾਂ ਹੌਟਸਪੌਟ ਕਹਿੰਦੇ ਆ, ਇਹੋ ਜਿਹਾ ਕੋਈ ਵੀ ਏਰੀਆ ਆਪਣਾ ਨਹੀਂ ਆ ਰਿਹਾ। ਇਹ ਆਪਣੇ ਅਰਬਨ 'ਚ ਸਕੈਟਰਡ ਹੈ, ਜਿਵੇਂ ਵੈਸੇ ਹੌਟਸਪੌਟ ਹੁੰਦਾ ਹੈ ਕਿ ਤਿੰਨ ਤੋਂ ਵੱਧ ਕੇਸਿਸ ਜੇ ਕਿਤਨੇ ਆਪਣੇ 1000 ਹਾਊਸਸ 'ਚ ਹੋਣ। ਆਪਣੇ ਇਹੋ ਜਿਹੇ ਇੱਕ ਦੋ ਏਰੀਆ ਜਿੱਥੇ ਗੁਰਦੇਵ ਨਗਰ 'ਚ ਇੱਕ ਵਾਰੀ ਤਿੰਨ ਕੇਸਿਸ ਆਏ ਹੈ। ਅਦਰਵਾਈਜ਼ ਆਪਣੇ ਇਹੋ ਜਿਹਾ ਕੋਈ ਹੌਟਸਪੌਟ ਨਹੀਂ ਹੈ ਅਰਬਨ 'ਚ ਔਰ ਇਹ ਸਕੈਟਰਡ ਕੇਸਿਸ ਹੈਗੇ ਆ। ਮਲੇਰੀਆ ਦਾ ਜ਼ਰੂਰ ਹੈਗਾ, ਜਿਹੜਾ ਆਪਣਾ ਫੀਲਡਗੰਜ ਵਾਲਾ ਏਰੀਆ ਹੈ, ਉੱਥੇ ਜ਼ਿਆਦਾ ਮਲੇਰੀਆ ਦੇ ਕੇਸਿਸ ਉੱਥੇ ਕੰਸਨਟਰੇਟਡ ਹੈ।
ਮੈਮ, ਕੋਈ ਸਪੈਸ਼ਲ ਇਹਦੇ ਵਾਸਤੇ ਮੁਹਿੰਮ ਚਲਾਈ ਗਈ ਹੈ ਜਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ?
ਦੇਖੋ, ਸਾਡੀ ਮੁਹਿੰਮ ਹੈ, ਸਾਡੀ ਟੀਮਸ ਜਾ ਰਹੀਆਂ, ਜਿੱਥੇ ਪੋਜ਼ੀਟਿਵ ਕੇਸ ਆਉਂਦਾ ਹੈ ਜਿਹੜਾ ਵੀ, ਉੱਥੇ ਸਾਡੀ ਟੀਮ ਜਾਂਦੀ ਹੈ ਔਰ ਇਹਨਾਂ ਨੇ ਉੱਥੇ ਆਪਣੀ ਐਕਸ਼ਨ ਟੇਕਨ ਰਿਪੋਰਟ ਔਰ ਐਕਸ਼ਨ ਲੈਣਾ ਹੁੰਦਾ ਹੈ ਕਿ ਜਿਹੜੇ ਕੰਟੈਕਟਸ ਹੈ ਔਰ ਜਿਹੜੇ ਆਲੇ ਦੁਆਲੇ ਵਾਲੇ ਘਰ ਹੈ ਸਾਰੇ, ਉੱਥੇ ਇਹਨਾਂ ਨੇ ਇੱਕ ਸਰਵੇਲੈਂਸ ਕਰਨੀ ਹੁੰਦੀ ਹੈ। ਜੇ ਕੋਈ ਫੀਵਰ ਦਾ ਕੇਸ ਹੈ, ਕੋਈ ਸਿੰਪਟੋਮੈਟਿਕ ਹੈ, ਉਹਦੇ ਟੈਸਟ ਕਰਾਉਣੇ ਹੁੰਦੇ ਹੈ ਔਰ ਜਾ ਕੇ ਇਹਨਾਂ ਨੇ ਉੱਥੇ ਲਾਰਵਾ ਦੇਖਣਾ ਹੁੰਦਾ। ਜੇ ਉਸ ਏਰੀਆ 'ਚ ਲਾਰਵਾ ਹੈ ਤੇ ਸਾਡੀ ਜਿਹੜੀ ਹੈ ਬਰੀਡਿੰਗ ਚੈੱਕਰਸ ਹੈ, ਇਹ ਜਾ ਕੇ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਹੈ ਔਰ ਜਿਹੜਾ ਕਿ ਲਾਰਵਾ ਹੈ ਉੱਥੇ ਮੌਕੇ 'ਤੇ ਹੀ ਨਸ਼ਟ ਕੀਤਾ ਜਾਂਦਾ ਹੈ। ਔਰ ਫੋਗਿੰਗ ਮਿਊਨਿਸਪਲ ਕਾਰਪੋਰੇਸ਼ਨ ਵੀ ਕਰ ਰਹੀ ਹੈ ਔਰ ਸਾਡੀ ਵੀ ਟੀਮ ਜਾ ਕੇ ਫੋਗਿੰਗ ਕਰ ਰਹੀ ਹੈ।
ਕੋਈ ਮੈਮ, ਜਿਸ ਤਰ੍ਹਾਂ ਸਕੂਲਾਂ ਵਿੱਚ ਵੀ ਕੋਈ ਇਸ ਮੁਹਿੰਮ ਨੂੰ ਲੈ ਕੇ ਕੋਈ?
ਹਾਂਜੀ, ਸਾਡੀ ਸਕੂਲ 'ਚ ਵੀ ਜਾ ਕੇ ਜਿਹੜੀ ਸਾਡੀ ਮਾਸ ਮੀਡੀਆ ਟੀਮ ਹੈ ਔਰ ਜਿਹੜੀ ਸਾਡੇ ਟੀਮਸ ਹੈਗੀ ਹੈ, ਇਹਨਾਂ ਨੇ ਜਾ ਕੇ ਅਵੇਅਰਨੈਸ ਕ੍ਰੀਏਟ ਕੀਤੀ ਹੈ। ਜਿਹੜਾ ਲਾਰਵਾ ਆਉਂਦਾ, ਇਹਦੀ ਵੀਡੀਓਜ਼ ਦਿਖਾਈ ਹੈ ਬੱਚਿਆਂ ਨੂੰ, ਤਾਂ ਕਿ ਬੱਚੇ ਵੀ ਇਹ ਲਾਰਵੇ ਨੂੰ ਆਇਡੈਂਟੀਫਾਈ ਕਰ ਸਕਣ ਤੇ ਉਹਨੂੰ ਡਿਸਟਰੋਏ ਕਰ ਸਕਣ। ਅਸੀਂ ਕਾਫੀ ਸਾਰੇ ਸਕੂਲਸ ਕਵਰ ਕਰ ਲਏ, ਹਾਂਜੀ।